ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ ਜਿਹੜੀ ਅ, ਪਾਤਸ਼ਾਹੀ ਨੌਵੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਰੋਹਟਾ ਸਾਹਿਬ ਤੇ ਤਿੰਨ ਦਿਨ ਤੋਂ ਚੱਲ ਰਹੇ ਧਾਰਮਿਕ ਸਮਾਗਮ ਅੱਜ ਸਮਾਪਤ ਹੋ ਚੁੱਕੇ ਨੇ, ਜਿੱਥੋਂ ਕਿ ਇਲਾਕੇ ਦੀਆਂ ਸੰਗਤਾਂ ਵੱਲੋਂ ਪਹੁੰਚ ਕੇ ਸ਼ਿਰਕਤ ਕੀਤੀ ਗਈ ਆ, ਜਿੱਥੇ ਇਸ ਮੌਕੇ ਤੇ ਅ, ਖੂਨਦਾਨ ਕੈਂਪ, ਮੈਡੀਕਲ ਕੈਂਪ ਤੋਂ ਇਲਾਵਾ ਹੋਰ ਰਾਜਨੀਤਿਕ ਆਗੂਆਂ ਨੇ ਵੀ ਗੁਰੂ ਘਰ ਅ, ਪਹੁੰਚ ਕੇ ਮੱਥਾ ਟੇਕਿਆ। ਉਸ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਤੇ ਮੋਹਿਤ ਮਹਿੰਦਰਾ, ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਵੀ ਪਹੁੰਚੇ। ਉਹਨਾਂ ਤੋਂ ਇਲਾਵਾ ਅ, ਢਾਡੀ ਸਿੰਘਾਂ ਤੋਂ ਇਲਾਵਾ ਹੋਰ ਕੀਰਤਨ ਜਥੇ ਵੀ ਅ, ਵੱਲੋਂ ਹਾਜ਼ਰੀ ਲਗਾਈ ਗਈ, ਜਿੱਥੋਂ ਕਿ ਸੰਗਤਾਂ ਵੱਲੋਂ ਅ, ਗੁਰੂ ਦੇ ਪ੍ਰਵਚਨ ਸੁਣੇ ਤੇ ਗੁਰੂ ਦੇ ਨਾਲ ਜੋੜਿਆ ਗਿਆ ਢਾਡੀ ਸਿੰਘਾਂ ਵੱਲੋਂ। ਨਾਭਾ ਤੋਂ ਹਰਮੀਤ ਸਿੰਘ ਮਾਨ।
ਨਾਮ ਵਾਹਿਗੁਰੂ ਨਾਮ।
ਕਹਿ ਰਵਿਦਾਸ ਹਾਥ ਪੈ ਮੇਰੇ।
ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੇ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ।
ਨਾਲ ਸਤਿ ਸ੍ਰੀ ਅਕਾਲ।
ਆਇਓ ਜੀ, ਇੱਧਰ ਨੂੰ ਕਰ ਲਓ ਮਾੜਾ ਜਿਹਾ। ਇਹਨਾਂ ਦੀ ਸੇਵਾ ਬਹੁਤ ਵੱਡੀ ਹੈ।
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਅੱਜ ਤੋਂ ਬਾਅਦ ਭੁੱਲ ਕੇ ਵੀ ਇਹ ਨਹੀਂ ਕਹਿਣਾ ਮੇਰੀ ਅਰਦਾਸ ਨਹੀਂ ਪੂਰੀ ਹੋਈ, ਇਹ ਕਹਿਣਾ ਮੈਥੋਂ ਹੀ ਅਰਦਾਸ ਨਹੀਂ ਪੂਰੀ ਹੋਈ, ਮੇਰੇ ਕਰਨ 'ਚ ਹੀ ਫਰਕ ਰਹਿ ਗਿਆ ਹੋਣਾ, ਉਹਦਾ ਤਾਂ ਕੋਈ ਫਰਕ ਨਹੀਂ ਉਹ ਛੱਡਦਾ ਮੰਨਣ ਵਿੱਚ ਤਾਂ। ਪਿਆਰਿਓ, ਅੱਜ ਭਾਈ ਦੇਵਾ ਰਾਮ ਦੇ ਉਹ ਸ਼ਬਦਾਵਲੀ ਵੀ ਧਿਆਨ ਵਿੱਚ ਆਈ ਕਿ ਉਸ ਦਿਨ ਗੁਰੂ ਸਾਹਿਬ ਨੇ ਕਿਹਾ ਸੀ, ਕੋਈ ਗੱਲ ਨਹੀਂ ਦੇਵਾ ਰਾਮਾ।
ਲੈ ਕੇ ਵੀ ਕਰ ਦਿਓ, ਫੋਟੋ ਕਰ
ਕਰਦੇ ਕਰਦੇ।
Hello hello.
ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਵੀ ਗੱਲ ਆਉਂਦੀ ਹੈ, ਸ਼ਬਦ ਸੁਰਤ ਦੀ ਗੱਲ ਆਉਂਦੀ ਹੈ, ਧਿਆਨ ਜੋੜਨ ਦੀ ਗੱਲ ਆਉਂਦੀ ਹੈ। ਉਹ ਕਹਿੰਦੇ ਅਸੀਂ ਗੁਰਦੁਆਰੇ ਨਹੀਂ ਜਾਂਦੇ ਕਿਉਂਕਿ ਉੱਥੇ ਧਿਆਨ ਨਹੀਂ ਜੁੜਦਾ। ਉਹ ਕਈ ਹੋਰ ਥਾਵਾਂ ਤੇ ਜਾਂਦੇ। ਜਦੋਂ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਧਿਆਨ ਦਾ ਬਹੁਤ ਵੱਡਾ ਕਨਸੈਪਟ ਹੈ। ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕਾ ਸਾਡਾ ਉਸ ਪਾਸੇ ਧਿਆਨ ਹੀ ਹੈ ਨਹੀਂ। ਰੋਜ਼ ਸਾਨੂੰ ਅਰਦਾਸ ਦੇ ਵਿੱਚ ਵੀ ਚੇਤੇ ਕਰਾਇਆ ਜਾਂਦਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਧਿਆਨ ਨਾਨਕ ਲੀਨ ਭਇਓ ਗੋਬਿੰਦ ਸਿਉ। ਆਪਾਂ ਕਦੇ ਆਪਣੀ ਜ਼ਿੰਦਗੀ ਵਿੱਚ ਇਹ ਆਖੀਏ ਕਿ ਅੱਜ ਮੈਂ ਗੁਰਦੁਆਰੇ ਲਿਵ ਜੋੜਨ ਚੱਲਿਆ, ਧਿਆਨ ਜੋੜਨ ਚੱਲਿਆ, ਨਾਮ ਦ੍ਰਿੜ ਕਰਨ ਚੱਲਿਆ, ਕਿਉਂਕਿ ਗੁਰੂ ਨੇ ਨਾਮ ਦ੍ਰਿੜ ਕਰਾਇਆ ਹੈ। ਬਾਹਰ ਜਾ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਦਸ ਮਿੰਟ ਬਾਕੀ ਨੇ ਜੋ ਸਮਾਂ ਪ੍ਰਬੰਧਕਾਂ ਨੇ ਦਾਸ ਵਾਸਤੇ ਬਖਸ਼ਿਆ ਸੀ। ਪੱਲਾ ਫੜ ਕੇ ਆਪਾਂ ਸੁਰਤ ਦੀ ਕੋਈ ਯਾਤਰਾ ਕਰਨ ਦਾ ਯਤਨ ਕੀਤਾ। ਉੱਥੇ ਪਾਤਸ਼ਾਹ ਜੀ ਦੇ ਜੋ ਜੀਵਨ ਨਾਲ ਸੰਬੰਧਿਤ ਨੇ, ਆਪਾਂ ਸਾਰੇ ਗੁਰੂ ਤੇਗ ਗੁਰਸਿੱਖ ਦੀ ਕਿਰਤ ਦਾ ਬੇੜਾ ਹੈ। ਬੋਲਦੇ ਰਹਿੰਦੇ ਹੋ, ਬੜੇ ਮਾਣ ਨਾਲ ਕਹਿੰਦੇ ਹੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਹਿੰਦੇ ਆ ਨਾ ਆਪਾਂ ਸਾਰੇ, ਕਿਰਤ ਕਰੋ ਤੇ ਵੰਡ ਛਕੋ। ਕਿਰਤ ਕਰੋ, ਗੱਡੀ ਸਾਰੀ ਠੀਕ ਹੋਵੇ, ਜੇ ਧੁਰਾ ਨਾ ਕੰਮ ਕਰੇ ਤੇ ਇੱਕ ਕਦਮ ਨਹੀਂ ਚੱਲ ਸਕਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੀ ਮਰਜ਼ੀ ਕਰੋ, ਨਹੀਂ ਇਹਦੀ ਫਿਰ ਵਿਆਖਿਆ ਹੁੰਦੀ ਹੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਸਿੱਖਾਂ ਤੂੰ ਆਪਣੀ ਕਿਰਤ ਵੱਲ ਧਿਆਨ ਦੇ। ਜੇ ਤੂੰ ਆਪਣੀ ਕਿਰਤ ਵੱਲ ਧਿਆਨ ਨਹੀਂ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬੇਨਤੀ ਕਰਾਂ ਜਥੇਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਮਾਨ ਪ੍ਰਾਪਤ ਕਰਨ ਤੇ ਨਾਲ ਹੀ ਬੇਨਤੀ ਹੈ ਪ੍ਰਵੀਨ ਜੀ ਸੋ ਨਿਹਾਲ। ਕਹਿ ਲਈਏ ਵੀ ਜੋਸ਼ ਭਰਿਆ ਔਰ
ਸ਼ਹੀਦਾਂ ਦਾ ਨਹੀਂ ਪਾਉਣਾ ਸੌਖਾ, ਦੱਸਿਆ ਗੁਰ ਪੰਜੋਣਾ ਸੌਖਾ। ਦੱਸਿਆ ਗੁਰ ਪੰਜਵੇਂ ਨੇ ਇਹ ਮਾਰਗ ਔਖਾ। ਤਵੀਆਂ ਤੇ ਪਏ ਪ੍ਰਣਾਮ ਸ਼ਹੀਦਾਂ ਨੂੰ, ਆਓ ਕਰੀਏ ਸਾਰੇ ਪ੍ਰਣਾਮ ਸ਼ਹੀਦਾਂ ਨੂੰ। ਤੈਨੂੰ ਗੱਲ ਨਾ ਪਾਵਦੀ, ਤੂੰ ਭਾਗਾਂ ਦੀ ਭੈਣੇ, ਕਿਉਂ ਚੁੰਨੀ ਭੁੱਲਦੀ ਜਾਂਦੀ?
ਅੰਗੀਕਾਰ ਕਰੇ ਤੇਰਾ ਕਾ ਮਨੋ ਕਹੈ ਨਾਨਕ ਸੋ ਸਦਾ ਸਿਫਤ ਸਲਾਹ। ਤੇ ਉਹ ਵੀ ਸਟੇਜ ਤੇ ਆ ਜਾਣ ਜੀ। ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਸ਼੍ਰੀ ਮੋਹਿਤ ਮਹਿੰਦਰਾ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਦੀ ਗੱਲ ਹੈ, ਤੁਹਾਨੂੰ ਪਤਾ ਹੀ ਹੈ ਸਨਮਾਨ ਜ਼ਰੂਰੀ ਹੁੰਦੇ ਆ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਵਿਦਾਇਗੀ ਦੇ ਕੇ ਫੇਰ ਆਪਾਂ ਜਾਣਾ ਹੈ। ਜੇ ਖੁਸ਼ੀ ਲੈਣੀ ਹੈ ਤਾਂ ਕਵਰੇਜ ਕਰਦੇ ਆ ਸਰਦਾਰ ਹਰਮੀਤ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ। ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ। ਬਲਵੰਤ ਸਿੰਘ ਜੀ ਹਰਿਆਣਾ, ਤੁਸੀਂ ਵੀ ਆ ਕੇ ਸਨਮਾਨ ਜਿਨ੍ਹਾਂ ਨੇ ਸੇਵਾ ਨਿਭਾ ਰਹੇ ਨੇ, ਕੱਲ ਵੀ ਲਾਈਵ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ, ਸੰਗਤ ਦੇ ਵਿੱਚੋਂ ਤੈਨੂੰ ਅਸੀਸ ਮਿਲੀ ਹੈ, ਖੁਸ਼ੀ ਮਿਲੀ ਹੈ।
ਹਾਲ ਸਤਿ ਸ੍ਰੀ ਅਕਾਲ।
ਆਇਓ ਜੀ, ਇੱਧਰ ਨੂੰ ਕਰ ਲਓ ਮਾੜਾ ਜਿਹਾ। ਹੈਲੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਨੂੰ ਮੁੱਖ ਰੱਖ ਕੇ ਜੋ ਪਿਛਲੇ ਤਿੰਨ ਮਹੀਨਿਆਂ ਤੋਂ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਸੰਗਤਾਂ ਵੱਲੋਂ ਜੋ ਇਕਤਾਲੀ ਸ੍ਰੀ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਆਰੰਭ ਸੀ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਦਾ ਸਦਕਾ ਅੱਜ ਨਿਰਵਿਘਨਤਾ ਸੰਪੂਰਨ ਭੋਗ ਪਾਏ ਗਏ ਨੇ ਜੀ। ਹੁਣ ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਤੀਸਰੇ ਜੋ ਆਖਰੀ ਦੀਵਾਨ ਹਨ, ਉਹ ਪੰਡਾਲਾਂ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਦੇ ਨਾਲ ਆਰੰਭ ਹੋਣ ਲੱਗੇ।
ਬੜੀ ਖੁਸ਼ੀ ਦੀ ਗੱਲ ਹੈ, ਸਾਰਾ ਇਲਾਕਾ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੁੰਦਾ ਹੈ ਔਰ ਜਿਹੜੀ ਸ਼ਹਾਦਤ ਤੇ ਕੁਰਬਾਨੀ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਤੀ ਗਈ ਸੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ, ਉਸ ਉਹ ਕੁਰਬਾਨੀ, ਉਹ ਸ਼ਹਾਦਤ ਅੱਜ ਵੀ ਸਾਨੂੰ ਤਾਕਤ ਦਿੰਦੀ ਹੈ ਕਿ ਅਸੀਂ ਨਿਆਂ ਲਈ ਲੜੀਏ ਔਰ ਆਪਣੇ ਸਮਾਜ ਲਈ ਆਪਣੇ ਜਿਹੜੇ ਫਰਜ਼ ਨੇ ਉਹਨਾਂ ਨੂੰ ਉਸੇ ਜਜ਼ਬੇ ਨਾਲ ਅਦਾ ਕਰੀਏ। ਸੋ ਅੱਜ ਇਸ ਪਵਿੱਤਰ ਧਰਤੀ ਤੇ ਰੋਹਟਾ ਸਾਹਿਬ ਦੀ ਤੇ, ਜਿੱਥੇ ਤਿੰਨ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਰਿਹਾ, ਪਵਿੱਤਰ ਹੋਇਆ, ਅੱਜ ਉੱਥੇ ਨਤਮਸਤਕ ਹੋਣ ਦਾ ਮੌਕਾ ਮਿਲ ਰਿਹਾ ਔਰ ਸਾਰੀਆਂ ਸੰਗਤਾਂ ਨਾਲ ਇਸ ਜਿਹੜਾ ਇਹ ਪਵਿੱਤਰ ਸਾਗਰ ਹੈ ਜਿਹੜਾ, ਉਹ 'ਚ ਇੱਕ ਬੂੰਦ ਬਣ ਕੇ ਅੱਜ ਸਾਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ
ਅੱਜ ਇੱਕ ਨਾਭੇ ਨਹੀਂ, ਪੰਜਾਬ 'ਚ ਨਹੀਂ, ਦੇਸ਼ ਵਿਦੇਸ਼ 'ਚ ਜਿੱਥੇ ਗੁਰੂ ਨੂੰ ਮੰਨਣ ਵਾਲੇ ਹੈਗੇ ਨੇ, ਪੂਰੀ ਦੁਨੀਆ 'ਚ ਇਹ ਸ਼ਹਾਦਤ ਦਾ ਜੋ ਜਾਮ ਪੀਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਸਾਢੇ ਤਿੰਨ ਸੌ ਸਾਲਾਂ ਅੱਜ ਯਾਦ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਕਿ ਮਾਨਵਤਾ ਲਈ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ।
ਬਹੁਤ ਵਧੀਆ ਉਪਰਾਲਾ ਹੈ ਜੀ ਬਾਬਾ ਜੀ ਅਮਰੀਕ ਸਿੰਘ ਜੀ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਅੱਜ ਦੇ ਸਾਕੇ ਦੇ ਵਿੱਚ ਗੁਰੂ ਸਾਹਿਬ ਦੇ ਸ਼ਹਾਦਤ ਦਿਵਸ ਦੇ ਵਿੱਚ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ ਲਗਾਇਆ। ਤੇ ਮੈਂ ਦੇਖਿਆ ਸੀਨੀਅਰ ਡਾਕਟਰ ਬੈਠੇ ਨੇ ਤੇ ਬਹੁਤ ਸੂਝ-ਬੂਝ ਨਾਲ ਦਵਾਈਆਂ ਤੇ ਇਲਾਜ ਵਗੈਰਾ ਦੀ ਸਲਾਹ ਲੋਕ ਲੈ ਰਹੇ ਨੇ ਤੇ ਖੂਨਦਾਨ ਕਰ ਰਹੇ ਨੇ। ਬਹੁਤ ਚੰਗਾ ਉਪਰਾਲਾ ਜੀ।
ਅੱਜ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸਮੁੱਚੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ।